ਯੂਪੀ ਦੇ ਸੀਐਮ ਅਖਿਲੇਸ਼ ਯਾਦਵ ਨੇ ਪਿਤਾ ਮੁਲਾਇਮ ਯਾਦਵ ਦੀ ਗੈਰ ਮੌਜੂਦਗੀ ਦੇ ਵਿੱਚ ਉੱਤਰ ਪ੍ਰਦੇਸ਼ ਦਾ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ, ਜਿਸ ਵਿੱਚ ਲੋਕ ਲੁਭਾਵਣੇ ਵਾਅਦਿਆਂ ਦੀ ਝੜੀ ਲਗਾਈ ਗਈ ਹੈ। ਚੋਣ ਮੈਨੀਫੈਸਟੋ ਪ੍ਰੋਗਰਾਮ ਵਿੱਚ ਮੁਲਾਇਮ ਸਿੰਘ ਯਾਦਵ ਦੇ ਨਾ ਆਉਣ ਕਾਰਨ ਕਈ ਸਵਾਲ ਖੜੇ ਹੋ ਗਏ ਨੇ। ਅਖਿਲੇਸ਼ ਨੇ ਕਿਹਾ ਸੀ ਕਿ ਉਹਨਾਂ ਨੂੰ ਪਿਤਾ ਦਾ ਆਸ਼ੀਰਵਾਦ ਹੈ, ਪਰ ਮੁਲਾਇਮ ਦੀ ਗੈਰ ਮੌਜੂਦਗੀ ਕਾਰਨ ਉਹਨਾਂ ਵੱਲੋਂ ਦਿੱਤੇ ਸਿਆਸੀ ਆਸ਼ੀਰਵਾਦ ਤੇ ਸਵਾਲ ਚੁੱਕੇ ਜਾ ਰਹੇ ਨੇ। ਉੱਤਰ ਪ੍ਰਦੇਸ਼ ਵਿੱਚ ਸਮਾਜਵਾਦੀ ਪਾਰਟੀ ਤੇ ਕਾਂਗਰਸ ਵਿਚਾਲੇ ਡੀਲ ਫਾਈਨਲ ਹੋਣ ਦੀ ਖਬਰ ਹੈ। ਸੂਤਰਾਂ ਮੁਤਾਬਕ ਕਾਂਗਰਸ ਨੂੰ ਇੱਕ ਸੌ ਪੰਜ ਸੀਟਾਂ ਦੇਣ ਤੇ ਦੋਵੇਂ ਪਾਰਟੀਆਂ ਸਹਿਮਤ ਹੋ ਗਈਆਂ ਨੇ, ਜਿਸ ਮਗਰੋਂ ਅੱਜ ਅਖਿਲੇਸ਼ ਲਖਨਊ ਦੇ ਵਿੱਚ ਗਠਬੰਧਨ ਦਾ ਐਲਾਨ ਕਰ ਸਕਦੇ ਨੇ। ਸੂਤਰਾਂ ਦੀ ਮੰਨੀਏ ਤਾਂ ਅਖਿਲੇਸ਼ ਅਤੇ ਕਾਂਗਰਸ ਦੇ ਵੱਲੋਂ ਪ੍ਰਸ਼ਾਂਤ ਕਿਸ਼ੋਰ ਦੀ ਆਪਸ ਵਿੱਚ ਗੱਲਬਾਤ ਹੋਈ ਸੀ, ਜਿਸ ਮਗਰੋਂ ਅਖਿਲੇਸ਼ ਸੰਤੁਸ਼ਟ ਨਜ਼ਰ ਨਹੀਂ ਆਏ, ਜਿਸ ਕਾਰਨ ਸੋਨੀਆ ਗਾਂਧੀ ਦੇ ਸਿਆਸੀ ਸਲਾਹਕਾਰ ਅਹਿਮਦ ਪਟੇਲ ਨੇ ਕਮਾਨ ਸੰਭਾਲੀ, ਜਿਸ ਦੇ ਬਾਅਦ ਦੋਹਾਂ ਪਾਰਟੀਆਂ ਵਿਚਾਲੇ ਗੱਲ ਬਣੀ ਹੈ। ਆਂਧਰ ਪ੍ਰਦੇਸ਼ ਦੇ ਵਿਜੇਨਗਰਮ ਵਿੱਚ ਜਗਦਲਪੁਰ ਭੁਵਨੇਸ਼ਵਰ ਐਕਸਪ੍ਰੈਸ ਤੇ ਪਟੜੀ ਤੋਂ ਉਤਰ ਜਾਣ ਕਾਰਨ ਬੱਤੀ ਲੋਕ ਮਾਰੇ ਗਏ ਨੇ, ਜਦਕਿ ਪੰਜਾਹ ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਬੀਤੀ ਰਾਤ ਵਾਪਰਿਆ। ਰੇਲਵੇ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਨੇ। ਰੇਲ ਮੰਤਰੀ ਸੁਰੇਸ਼ ਪ੍ਰਭੂ ਨੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੋ ਲੱਖ ਰੁਪਏ ਤੇ ਗੰਭੀਰ ਰੂਪ ਵਿੱਚ ਜ਼ਖਮੀਆਂ ਨੂੰ ਪੰਜਾਹ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਹੈ। ਹਾਦਸੇ 'ਚ ਰੇਲ ਦੇ ਅੱਠ ਡੱਬੇ ਪਟੜੀ ਤੋਂ ਉਤਰੇ ਨੇ। ਇਹਨਾਂ ਵਿੱਚ ਇੰਜਨ ਦੇ ਨਾਲ ਲਗੇਜ ਵੈਨ, ਇੱਕ ਜਨਰਲ ਕੋਚ ਤੇ ਚਾਰ ਸਲੀਪਰ ਕੋਚ ਅਤੇ ਦੋ ਏਸੀ ਕੋਚ ਵੀ ਸ਼ਾਮਲ ਨੇ। ਹਾਦਸੇ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ। ਹਾਦਸੇ ਸੰਬੰਧੀ ਰੇਲਵੇ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਨੇ। ਦਿੱਲੀ ਤੋਂ ਸਟੇ ਗੁਰੂਗ੍ਰਾਮ ਦੇ ਵਿੱਚ ਇੱਕ ਮਾਲ ਦੇ ਅੰਦਰ ਸਪਾ ਦੀ ਆੜ 'ਚ ਚੱਲ ਰਹੇ ਦੇਹ ਵਪਾਰ ਧੰਦੇ ਦਾ ਪੁਲਿਸ ਨੇ ਖੁਲਾਸਾ ਕੀਤਾ। ਪੁਲਿਸ ਨੇ ਸਪਾ ਸੈਂਟਰ ਤੋਂ ਨੌ ਕੁੜੀਆਂ ਸਮੇਤ ਤਿੰਨ ਗਾਹਕਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਕਈ ਦਿਨਾਂ ਦੀ ਜਦੋਜਹਿਦ ਮਗਰੋਂ ਤਮਿਲਨਾਡੂ ਵਿੱਚ ਜਲੀਕੱਟੂ ਦਾ ਆਯੋਜਨ ਸ਼ੁਰੂ ਹੋ ਗਿਆ, ਜਿਸ ਤੇ ਪਿਛਲੇ ਤਿੰਨ ਸਾਲ ਤੋਂ ਰੋਕ ਲੱਗੀ ਸੀ। ਤਮਿਲਨਾਡੂ ਦੇ ਰਾਜਪਾਲ ਜਲੀਕੱਟੂ ਲਈ ਆਰਡੀਨੈਂਸ ਜਾਰੀ ਕਰ ਚੁੱਕੇ ਨੇ। ਆਰਡੀਨੈਂਸ ਦੇ ਬਾਵਜੂਦ ਜਲੀਕੱਟੂ ਦੇ ਸਮਰਥਨ ਵਿੱਚ ਤਮਿਲਨਾਡੂ ਦੇ ਮਦੁਰਈ ਦੇ ਵਿੱਚ ਪ੍ਰਦਰਸ਼ਨ ਜਾਰੀ ਹੈ। ਲੋਕਾਂ ਨੇ ਪੰਜ ਦਿਨਾਂ ਤੋਂ ਇੱਕ ਟ੍ਰੇਨ ਨੂੰ ਰੋਕ ਕੇ ਰੱਖਿਆ ਹੈ। ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਜਲੀਕੱਟੂ ਮਾਮਲੇ ਦਾ ਸਥਾਈ ਹੱਲ ਕੱਢਿਆ ਜਾਏ। ਸਰਕਾਰ ਨੇ ਰਾਜਪਥ ਤੇ ਹੋਣ ਵਾਲੀ ਗਣਤੰਤਰ ਦਿਹਾੜੇ ਦੀ ਪਰੇਡ ਨੂੰ ਵੇਖਣ ਲਈ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਚਾਲੀ ਆਦੀਵਾਸੀਆਂ ਨੂੰ ਸੱਦਾ ਦਿੱਤਾ ਹੈ। ਪਰੇਡ ਅਤੇ ਬੀਟਿੰਗ ਰਿਟਰੀਟ ਸਮਾਰੋਹ ਵੇਖਣ ਦੇ ਬਾਅਦ ਆਦੀਵਾਸੀਆਂ ਨੂੰ ਰਾਸ਼ਟਰਪਤੀ, ਉਪ ਰਾਸ਼ਟਰਪਤੀ ਅਤੇ ਪੀਐਮ ਮੋਦੀ ਨਾਲ ਮਿਲਣ ਦਾ ਮੌਕਾ ਵੀ ਮਿਲੇਗਾ। ਜੀਐਨਯੂ ਤੋਂ ਲਾਪਤਾ ਵਿਦਿਆਰਥੀ ਨਜੀਬ ਅਹਿਮਦ ਦੇ ਪਰਿਵਾਰ ਤੋਂ ਫਿਰੌਤੀ ਮੰਗਣ ਵਾਲਾ ਸ਼ਖਸ ਯੂਪੀ ਦੇ ਮਹਾਰਾਜਗੰਜ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਨਜੀਬ ਪੰਦਰਾਂ ਅਕਤੂਬਰ ਤੋਂ ਲਾਪਤਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਅਗਲਾ ਹਫ਼ਤਾ ਬੇਹੱਦ ਬਰਫੀਲਾ ਰਹੇਗਾ। ਮੌਸਮ ਵਿਭਾਗ ਨੇ ਇਸ ਦੀ ਚੇਤਾਵਨੀ ਦਿੱਤੀ ਹੈ, ਜਿਸ ਮੁਤਾਬਕ ਪੱਚੀ ਤੇ ਛੱਬੀ ਜਨਵਰੀ ਨੂੰ ਭਾਰੀ ਬਰਫ਼ਬਾਰੀ ਅਤੇ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ।